ਹੈਲੋ, ਹਾਈ, ਨਮਸਤੇ, ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਮੈਂ ਪ੍ਰੀਤ ਲੈ ਕੇ ਆਈ ਹਾਂ ਬਹੁਤ ਹੀ ਵਧੀਆ ਆਫਰ ਪ੍ਰਾਈਸ। ਕਾਫੀ ਟਾਈਮ ਦੇ ਬਾਅਦ ਆਪਾਂ ਆਫਰ ਲੈ ਕੇ ਆਏ ਹਾਂ। ਪਹਿਲਾਂ ਆਪਾਂ ਕਾਫੀ ਪੋਸਟਿੰਗ ਕਰਦੇ ਸੀਗੇ buy one get one free ਦੀ। ਸੋ ਅੱਜ ਆਪਾਂ ਫਿਰ ਲੈ ਕੇ ਆਏ ਹਾਂ ਵਿੰਟਰ ਕਲੈਕਸ਼ਨ ਦੇ ਵਿੱਚ velvet ਦੇ ਸੂਟ ਨੇ। ਹਾਂਜੀ, ਇਹ ਮਾਈਕਰੋ velvet ਰਹਿਣ ਵਾਲੀ ਹੈਗੀ ਆ। ਹਾਂਜੀ, ਮਾਈਕਰੋ velvet ਰਹੇਗੀ। ਇੱਕ ਪੁਆਇੰਟ ਅੱਸੀ, ਇੱਕ ਪੁਆਇੰਟ ਅੱਸੀ ਵੱਡੇ ਪਣੇ ਦਾ ਫੈਬਰਿਕ ਹੋਏਗਾ, ਮਤਲਬ ਢਾਈ ਮੀਟਰ ਦੇ ਬਰਾਬਰ ਜਿਹੜਾ ਹੁੰਦਾ ਫੈਬਰਿਕ ਸ਼ਰਟ ਦਾ, ਤੇ ਢਾਈ ਮੀਟਰ ਫੈਬਰਿਕ ਬਾਟਮ ਦਾ ਹੋਏਗਾ। ਵਿਥ ਵੱਡੀ ਹੋਏਗੀ, ਪਣਾ ਮਤਲਬ ਚੌੜਾ ਹੋਏਗਾ, ਇਸ ਕਰਕੇ ਇੱਕ ਪੁਆਇੰਟ ਅੱਸੀ ਦਾ ਹੋਏਗਾ। ਸੋ ਜਿਹੜੇ ਪ੍ਰਿੰਟ ਹੈ ਬਹੁਤ ਹੀ ਸੋਹਣੇ ਨੇ, ਡਿਜੀਟਲ ਪ੍ਰਿੰਟ ਆ, ਤੁਸੀਂ ਦੇਖ ਸਕਦੇ ਹੋ। ਇਹ ਆਪਣੇ ਕੋਲ ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਆਈ ਆ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਆਏ ਆ ਜੀ। ਤੁਸੀਂ ਨਾਰਮਲ ਵੀਅਰ ਕਰ ਸਕਦੇ ਹੋ, ਕਾਲਜ ਗਰਲਸ ਵੀ ਵੀਅਰ ਕਰ ਸਕਦੀਆਂ ਨੇ ਜੋ ਡੇਲੀ ਆਪਣੇ ਵਰਕ 'ਤੇ ਜਾਂਦੇ ਨੇ, ਤਾਂ ਡੇਲੀ ਰੂਟੀਨ ਲਈ ਇਹ ਬਹੁਤ ਹੀ ਵਧੀਆ ਸੂਟ ਨੇ। velvet ਦੇ ਰਹਿਣ ਵਾਲੇ ਨੇ, ਪ੍ਰਿੰਟ ਬਹੁਤ ਸੋਹਣੇ ਨੇ, ਆਫਰ ਇਹਨਾਂ 'ਤੇ ਬਹੁਤ ਹੀ ਵਧੀਆ ਹੈਗੀ ਆ। ਇੱਕ ਹਜ਼ਾਰ ਨੜਿਨਵੇਂ, ਮਤਲਬ ਗਿਆਰਾਂ ਸੌ ਦੇ ਤਿੰਨ ਸੂਟ ਆਉਣਗੇ। ਗਿਆਰਾਂ ਸੌ ਦੇ ਤਿੰਨ ਸੂਟ ਕੋਈ ਵੀ ਤੁਸੀਂ ਇਹਨਾਂ ਚੋਂ ਲੈ ਸਕਦੇ ਹੋ, ਗਿਆਰਾਂ ਸੌ ਦੇ ਤਿੰਨ ਸੂਟ ਆਉਣਗੇ। ਐਂਡ ਸ਼ਿਪਿੰਗ we free ਆ, ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਹੋਏਗੀ। ਆਨਲਾਈਨ ਗੂਗਲ ਪੇ, ਪੇਟੀਐਮ, ਫੋਨਪੇ ਜਾਂ ਡਾਇਰੈਕਟ ਅਕਾਊਂਟ ਵਿੱਚ ਵੀ ਤੁਸੀਂ ਕਰਵਾ ਸਕਦੇ ਹੈਗੇ ਹੋ। No cash on delivery, payment advance 'ਚ ਹੀ ਹੁੰਦੀ ਹੈ। ਅਤੇ ਜੋ ਇਸ ਦੀ ਡਿਲੀਵਰੀ ਹੈਗੀ ਹੈ ਉਹ ਟੈਨ ਡੇਜ਼ ਵਿੱਚ ਹੋ ਜਾਂਦੀ ਹੈ, ਮੋਸਟਲੀ ਐਡਰੈਸ ਦੇ ਅਕੋਰਡਿੰਗ ਹੁੰਦੀ ਹੈ। ਸੋ ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਆ, ਤੁਸੀਂ ਕਿਤੇ ਵੀ ਬੈਠ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਪਿੰਡ, ਸ਼ਹਿਰ, ਕਸਬੇ, ਛੋਟੇ ਮੋਟੇ ਜਗ੍ਹਾ ਕਿਤੇ ਵੀ ਹੈ, ਤਾਂ ਤੁਸੀਂ ਆਪਣਾ ਸਹੀ ਪਿੰਨ ਕੋਡ ਦੇ ਕੇ ਜਿਹੜਾ ਪਾਰਸਲ ਆਪਣੇ ਕੋਲ ਮੰਗਵਾ ਸਕਦੇ ਹੈਗੇ ਹੋ, ਪਾਰਸਲ ਤੁਹਾਨੂੰ ਮਿਲ ਜਾਏਗਾ ਜੀ। ਐਂਡ ਪ੍ਰਿੰਟ ਬਹੁਤ ਸੋਹਣੇ ਨੇ, ਸਾਰੇ ਹੀ ਡਿਜੀਟਲ ਪ੍ਰਿੰਟ ਰਹਿਣ ਵਾਲੇ ਆ। ਅੱਜ ਦੀ ਪੋਸਟਿੰਗ ਵੀ ਤੁਸੀਂ ਦੇਖ ਸਕਦੇ ਹੈਗੇ ਹੋ। ਐਵੇਂ ਦੀ ਹੋਰ ਕਲੈਕਸ਼ਨ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਨੈਕਸਟ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਤੁਹਾਡੇ ਲਈ ਵਿੰਟਰ ਦੇ ਬਹੁਤ ਹੀ ਵਧੀਆ ਆਫਰ ਲੈ ਕੇ ਆਵਾਂਗੇ, ਬਹੁਤ ਸੋਹਣੇ ਹੋਰ ਸ਼ਾਲ ਵਾਲੇ ਸੂਟ ਲੈ ਕੇ ਆਵਾਂਗੇ ਆਫਰ ਦੇ ਵਿੱਚ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਨਵੀਂ ਅਪਡੇਟ ਦੇਈਏ ਤੁਹਾਨੂੰ ਜਲਦੀ ਹੀ ਉਹਦਾ ਨੋਟੀਫਿਕੇਸ਼ਨ ਮਿਲ ਜਾਵੇ। ਐਂਡ ਜਿਹੜੀਆਂ ਭੈਣਾਂ ਨੇ ਘਰ ਬੈਠ ਕੇ ਵਰਕ ਕਰਨਾ ਹੈ, ਰੀਸੇਲਿੰਗ ਕੰਮ ਕਰਨੀਆਂ ਨੇ, ਉਹ ਵੀ ਮਤਲਬ ਕਰਦੀਆਂ ਨੇ ਜਾਂ ਕਰਨਾ ਚਾਹੁੰਦੀਆਂ ਨੇ, ਜਾਂ ਜਿਨ੍ਹਾਂ ਦੇ ਬੁਟੀਕ ਆ, ਬੁਟੀਕ ਲਈ ਸੂਟ ਬਣਵਾਉਣਾ ਚਾਹੁੰਦੇ ਨੇ ਆਪਣੀ ਕੰਪਿਊਟਰ ਮਸ਼ੀਨ 'ਤੇ, ਸੋ ਉਹ ਵੀ ਆਪਣਾ WhatsApp 'ਤੇ ਕੰਟੈਕਟ ਕਰ ਸਕਦੇ ਹੈਗੇ ਨੇ ਅਤੇ ਆਪਣਾ ਜਿਹੜਾ WhatsApp ਵਾਲਾ ਗਰੁੱਪ ਹੈਗਾ ਉਹ ਜੁਆਇਨ ਕਰ ਸਕਦੇ ਨੇ। ਆਪਣੇ ਕੋਲ ਹਰ ਤਰ੍ਹਾਂ ਦੀ ਕਲੈਕਸ਼ਨ ਹੁੰਦੀ ਆ। ਆਪਣਾ WhatsApp status ਜ਼ਰੂਰ ਆਪਾਂ ਲਗਾਉਂਦੇ ਹੈਗੇ ਆ, ਸੋ ਤੁਸੀਂ ਨੰਬਰ ਸੇਵ ਕਰ ਸਕਦੇ ਹੈਗੇ ਹੋ ਅਤੇ ਆਪਾਂ ਨੂੰ WhatsApp 'ਤੇ ਕੰਟੈਕਟ ਕਰ ਸਕਦੇ ਹੈਗੇ ਹੋ। ਤਾਂ ਆਪਣੀ ਜੋ ਡੇਲੀ ਅਸੀਂ ਪੋਸਟਿੰਗ ਕਰਦੇ ਹੈਗੇ ਆ WhatsApp ਦੇ ਉੱਪਰ, ਤੁਸੀਂ ਉਹ ਵੀ ਦੇਖ ਸਕਦੇ ਹੈਗੇ ਆ।
ਐਂਡ ਜਾਂ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਇਹ ਵਾਲਾ ਨੰਬਰ ਜੋ ਸਕਰੀਨ 'ਤੇ ਦਿੱਤਾ ਹੈ, ਇਸ 'ਤੇ ਮੈਸੇਜ ਕਾਲ ਕਰ ਸਕਦੇ ਹੈਗੇ ਹੋ। ਕਿਸੇ ਵੀ ਤਰ੍ਹਾਂ ਦਾ ਆਪਣਾ ਜੋ ਡਾਊਟ ਹੈ ਕਲੀਅਰ ਕਰ ਸਕਦੇ ਹੈਗੇ ਹੋ। Thank you so much video ਦੇਖਣ ਲਈ।